ਜਿਹੜੀਆਂ ਏ ਇਹ ਤਰੀਕਾਂ ਦਿੱਤੀਆਂ ਏ, ਤੇ ਇਸ ਵੇਲੇ ਸੋਮਾ ਵਾਲਿਆਂ ਨੇ ਵੀ ਤਰੀਕ ਦਿੱਤੀ ਆ ਤੇ ਨੈਸ਼ਨਲ ਹਾਈਵੇ ਵੀ ਸਾਫ਼ ਤੌਰ ਤੇ ਜਿੰਨਾ ਉਹ ਕਹਿ ਸਕਦੇ ਸੀ ਕਹਿ ਗਏ ਆ ਵੀ ਅਸੀਂ ਇਹਨਾਂ ਦਾ ਟੋਲ ਆ ਜਿਹੜਾ ਉਹ ਟੇਕ ਓਵਰ ਕਰਾਂਗੇ ਜੇ ਤੀਹ ਜੂਨ ਨੂੰ ਇਹ ਕੰਮ ਨਹੀਂ ਜਿਹੜਾ ਖਤਮ ਕਰਦੇ। ਜੋਧੇਵਾਲ ਬਸਤੀ ਵਾਲਾ ਤੀਹ ਜੂਨ ਨੂੰ ਇਹਨਾਂ ਨੂੰ ਕੰਮ ਖਤਮ ਕਰਨਾ ਪਏਗਾ। ਉਦੋਂ ਬਾਅਦ ਜਿਹੜਾ ਤਿੰਨ ਸੌ ਗਿਆਰਾਂ ਅਪੋਲੋ ਹਸਪੀਟਲ ਆ, ਤਿੰਨ ਸੌ ਬਾਰਾਂ ਕੈਂਸਰ ਹਸਪੀਟਲ ਆ, ਪੰਦਰਾਂ ਅਪ੍ਰੈਲ ਨੂੰ ਇਹ ਉੱਥੇ ਕੰਮ ਸ਼ੁਰੂ ਕਰਨਗੇ। ਪੰਦਰਾਂ ਅਪ੍ਰੈਲ ਨੂੰ ਇਹ ਕੰਮ ਸ਼ੁਰੂ ਕਰਨਗੇ ਤੇ ਇਕੱਤੀ ਜਨਵਰੀ ਨੂੰ ਇਹ ਕੰਮ ਉੱਥੇ ਜਿਹੜਾ ਦੋ ਹਜ਼ਾਰ ਵੀਹ ਨੂੰ ਇਹ ਖਤਮ ਕਰਨਗੇ। ਇਹ ਅੱਜ ਤਿੰਨਾਂ ਦਾ ਇਹ ਭਰੋਸਾ ਦੇ ਕੇ ਗਏ ਨੇ ਤੇ ਜੇ ਇਹਨਾਂ ਦੀਆਂ ਕੋਈ ਵੀ ਡੇਟਸ ਤਬਦੀਲੀ ਆਉਂਦੀ ਆ ਤਾਂ ਇਹ ਨੈਸ਼ਨਲ ਹਾਈਵੇ ਇਹਨਾਂ ਨੂੰ ਟੇਕ ਓਵਰ ਕਰੇਗੀ। ਨੈਸ਼ਨਲ ਹਾਈਵੇ ਆਪਣੇ ਹੱਥ 'ਚ ਕੰਟਰੋਲ 'ਚ ਜਿਹੜਾ ਇਹ ਇਹ ਸਾਰੇ ਸਾਰਾ ਪ੍ਰੋਜੈਕਟ ਲੈ ਲੇਗੀ।
नेशनल हाईवे तो लेगी, अगर जिसके लिए आपने धरना लगाया है, क्या अगर ये नहीं करते या इसके ऊपर नजर रखेंगे और नहीं होगा तो फिर क्या दोबारा धरना लगेगा?
ਦੇਖੋ ਦੇਖੋ ਗੱਲਾਂ ਤਾਂ ਸਾਰੀਆਂ ਵਿਸ਼ਵਾਸ ਤੇ ਭਰੋਸੇ ਤੇ ਹੁੰਦੀਆਂ ਏ।
हिंदी
ਉੱਤੇ ਤੱਕ ਜਿਹੜਾ ਏ ਇਹ ਸਾਰੇ ਹੁਣ ਹਿੱਲੇ ਨੇ ਤੇ ਜੇ ਹੁਣ ਟਾਈਮ ਤੇ ਨਹੀਂ ਕੰਮ ਕਰਨਗੇ ਉਹ ਦੁਬਾਰਾ ਫਿਰ ਆਪਾਂ ਤਾਂ ਉਰੇ ਬੈਠੇ ਹੀ ਆ, ਲੁਧਿਆਣੇ ਵਾਲੇ ਤਾਂ ਕਿਤੇ ਗਏ ਨਹੀਂਗੇ, ਤੇ ਦੁਬਾਰਾ ਤੰਬੂ ਲਾ ਕੇ ਉਰੇ ਆ ਜਾਂਗੇ। ਤੇ ਮੈਨੂੰ ਲੱਗਦਾ ਪਰ ਹੁਣ ਇਹ ਨੌਬਤ ਨਹੀਂ ਆਏਗੀ, ਜਿਹੜਾ ਅੱਜ ਵੀ ਇਹਨਾਂ ਨੇ ਕੰਮ ਸ਼ੁਰੂ ਕਰਤਾ ਤੇ ਆਉਣ ਵਾਲੇ ਦਿਨਾਂ 'ਚ ਵੀ ਜਿਹੜਾ ਕੰਮ ਆ ਇਹ ਤੇਜ਼ੀ ਨਾਲ ਸ਼ੁਰੂ ਕਰਨਗੇ, ਕਿਉਂਕਿ ਐਦੋਂ ਮੈਂ ਸਮਝਦਾ ਇਹਨਾਂ ਨੂੰ ਸਮਝਾਉਣ ਲਈ ਇਹ ਇੰਨਾ ਦੋ ਦਿਨ ਦਾ ਜਿਹੜਾ ਧਰਨਾ ਰਿਹਾ ਉਹ ਬਹੁਤ ਆ।
हाँ, ਚੋਣ ਆਪਣਾ ਇਹਨੇ ਕੀ ਲੈਣਾ।
ਜੇ ਅੱਗੇ ਲੋੜ ਪਈ ਹੋਰ ਸਮਝਾਉਣ ਦੀ ਤਾਂ ਉਹ ਵੀ ਸਮਝਾਵਾਂਗੇ।
ਸਰਦਾਰ ਰਵਨੀਤ
Ravneet Bittu ਜਿੰਦਾਬਾਦ, ਜਿੰਦਾਬਾਦ।